ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕੇ ਪਹੁੰਚੇ ਹਾਂ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। 8-10 ਕਿਲੋਮੀਟਰ ਦੀ ਦੂਰੀ ਹੈ ਸਰਹਾਲੀ ਤੋਂ। ਚੋਹਲਾ ਸਾਹਿਬ ਬਿਲਕੁਲ ਨਜ਼ਦੀਕ, ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ। ਅੰਮ੍ਰਿਤ ਦੇ ਘਰ ਆਇਆ ਦੋਸਤੋ। ਤਕਰੀਬਨ ਮਾਲ ਇੱਥੋਂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ। ਸੋ ਜਿਹੜੇ ਸੱਜਣ ਵੀਰ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਅੰਮ੍ਰਿਤ ਦਾ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਵਿਕਰੀ ਵਾਲੇ ਆਉਂਦੇ ਰਹਿੰਦੇ ਇਸ ਘਰੇ, ਇਸ ਕਿੱਲੇ ਤੇ। ਅੱਜ ਇੱਕ ਤਰੀਕ ਤੁਸੀਂ ਨੋਟ ਕਰ ਸਕਦੇ ਜੇ, 16 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 12:30, 1 ਵਜੇ ਦਾ ਸਮਾਂ ਹੈ। ਵੈਸੇ ਅੱਜ ਵਹਿੜਾਂ ਤੁਹਾਨੂੰ ਆਪਾਂ ਤਿੰਨ ਕੁ ਦਿਖਾਉਣੀਆਂ ਸੀ, ਠੀਕ ਹੈ ਜੀ। ਇੱਕ ਵਹਿੜ ਜਿਹੜੀ ਸੇਲ ਕਰ ਦਿੱਤੀ ਅੰਮ੍ਰਿਤ ਨੇ, ਦੋ ਵੱਛੀਆਂ ਜਿਹੜੀਆਂ ਤਾਂ ਤੁਹਾਨੂੰ ਦਿਖਾਵਾਂਗੇ, ਇੱਕ ਗੱਭਣ ਆ ਪਲੂਣ ਪਹਿਲਾ ਸੂਆ ਸੂਣ ਵਾਲੀ ਤੇ ਇੱਕ ਸੂਈ ਸਵਾਈ ਆ। ਇੱਕ ਇਧਰ ਮੱਝ ਦਿਖਾ ਦਾਂਗੇ। ਤਿੰਨ ਨਗ ਹੋਣਗੇ ਇਸ ਵੀਡੀਓ ਦੇ ਵਿੱਚ। ਸੋ ਤਿੰਨਾਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ ਅੰਮ੍ਰਿਤ ਤੋਂ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ ਤੇ ਇੱਥੇ ਆਣ ਕੇ ਆਪਣੀ ਬੇਸ਼ੱਕ ਸੋਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਗੱਭਣ ਟਿੱਪ ਕੇ ਭਰਾ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਭਾਈ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ।
ਬਹੁਤ ਵਧੀਆ ਭਰਾ ਜੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ।
ਅੰਮ੍ਰਿਤ, ਅੱਜ ਪਸ਼ੂ ਵੈਸੇ ਟੋਟਲ ਆਪਾਂ ਚਾਰ ਕੁ ਦਿਖਾਉਣੇ ਸੀ, ਇੱਕ ਵੈੜ ਵਿਕ ਗਈ ਆ।
ਹਾਂਜੀ ਵੀਰੇ, ਨਗ ਤੇ ਆਪਣੇ ਤੋਂ ਇੱਕ ਮੱਝ ਵੀ ਵੇਗੀ ਵਿੱਚੋਂ ਤੇ ਇੱਕ ਵੈੜ ਇਹ ਹੈ ਜੀ, ਠੰਡੇ ਜਿਹੇ ਖੜਨੀ ਗਰਮੀ ਦਾ ਕਰਕੇ ਧੁੱਪ ਜੀ।
ਆ ਆ ਜਿਆਦਾ ਗਰਮੀ ਸੀ ਆ ਬਹੁਤ ਲੱਗਾ ਪਿਆ।
ਹਾਂਜੀ, ਹੁਣੇ ਵੀਰ ਭਰਾ ਲੈ ਕੇ ਗਏ, ਸੁਲਤਾਨਪੁਰ ਦੇ ਏਰੀਏ ਲੈ ਗਏ।
ਆਹਾ ਹਾ, ਚਲੋ ਸ਼ਾਮੀ ਜਾਣ ਦੇ ਵਿੱਚ ਫਾਇਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਅੰਮ੍ਰਿਤ, ਇੱਕ ਵੈੜ ਗੱਭਣ ਤੇ ਇੱਕ ਸੂਈ ਆ,
ਆ ਇੱਕ ਸੂਈ ਵੀਰੇ, ਦੂਜਾ ਸੂਆ, ਇੱਕ ਪਹਿਲਣ ਸੂਣੀ ਆ ਤੇ ਤੀਜੇ ਮੈਂ ਗੱਭਣ।
ਇੱਕ ਮੱਝ ਵੀ ਗੱਭਣ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਆ। ਸੋ ਤਿੰਨੇ ਨਗ ਹੋਣਗੇ ਦੋਸਤੋ।
ਹਾਂਜੀ।
ਸ਼ੁਰੂਆਤ ਇੱਕ ਸੂਈ ਸਵਾਈ ਵੈੜ ਤੋਂ ਕਰਾਂਗੇ ਆਪਾਂ।
ਹਾਂਜੀ।
ਹਾਈਟ ਕੱਦ ਤੁਸੀਂ ਵੇਖੋਗੇ ਵੈਸੇ ਤਿੰਨਾਂ ਵੈੜਾਂ ਦਾ ਇੱਕੋ ਜਿਹਾ ਹੀ ਆ, ਵੱਡੀਆਂ ਵੈੜਾਂ ਹੀ ਆ। ਕਿੰਨਵਾਂ ਸੂਆ ਅੰਮ੍ਰਿਤ ਸੂਈ ਆ?
ਇਹ ਦੂਜਾ ਸੂਆ ਵੀਰੇ, ਮਗਰ ਵੱਛਾ, ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਦੂਸਰਾ ਸੂਆ। ਬੱਚਾ ਬੜਾ ਪਲਿਆ ਪਲੀਤਾ ਹੈ। ਲਓ ਵੀ ਇਹ ਬੱਚਾ ਦੋਸਤੋ ਹੈ ਵੀ ਪੂਰਾ, ਤੁਸੀਂ ਵੇਖੋਗੇ ਲੰਬਾਈ ਬੇਲ ਬੂਲ ਦਾ ਬੜਾ ਸਪੈਸ਼ਲ ਆ, ਪਰ ਆ ਮਗਰ ਬੱਚਾ ਗਿਆ।
ਹਾਂਜੀ, ਵੱਛਾ ਬਹੁਤ ਗਾਇ ਵੱਡੀ ਆ ਵੀਰੇ।
ਠੀਕ ਆ।
ਹਾਂ,
ਤੇ ਦੂਜਾ ਕਿ ਤੀਜਾ ਸੂਆ ਅੰਮ੍ਰਿਤ?
ਦੂਜਾ ਪਿਓਰ ਦੂਜਾ।
ਲਓ ਜੀ ਦੂਜਾ ਸੂਆ। ਤੇ ਕਿੰਨਾ ਬੋਲਾ ਬੂਲਾ ਦੇ ਥੱਲੇ?
20 ਕਿਲੋ ਤੋਂ ਬਾਹਰ ਆ ਵੀਰੇ।
20 ਕਿਲੋ ਤੋਂ।
ਹਾਂ
ਲਓ ਵੀ 20 ਕਿਲੋ ਤੋਂ ਦੋਸਤੋ ਬਾਰ-ਬਾਰ ਬੋਲੇ ਬੋਲਾ। ਅੱਜ ਤੀਜਾ ਚੌਥਾ ਕੁ ਦਿਨ ਸਮਾਂ ਹੈ। ਹਾਈਟ ਕੱਦ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਆਪਾਂ ਵੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਵੀ ਜਾਪਦੀ ਆ। ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ ਜੀ। ਬਾਕੀ ਥਣ ਅਗਲੇ ਪਿਛਲੇ ਥਣਾਂ ਦਾ ਗੈਪ ਗੂਪ ਬਹੁਤ ਜ਼ਿਆਦਾ, ਗਿੱਠ ਗਿੱਠ ਤੇ ਥਣ ਲੱਗਾ।
ਹਾਂਜੀ ਵੀਰ ਜੀ, 30 ਕਿਲੋ ਦੁੱਧ ਦਿੰਦੀ ਰਹੀ ਹੈ।
ਠੀਕ ਹੈ।
ਹਾਂ, 30 ਦੇਊ ਇਹ।
ਅੰਮ੍ਰਿਤ, ਮਾਰਨਿੰਗ ਫਿਰ ਚਵਾਈ ਕਿੰਨੇ ਕੁ ਵਜੇ ਕਰਤੀ ਬਾਈ?
ਵੀਰੇ, ਤੜਕੇ ਦੀ ਚੋਈ ਆ।
ਠੀਕ ਹੈ ਜੀ। ਹੁਣ ਉਹ ਤਕਰੀਬਨ 1 ਵਜੇ ਦਾ ਸਮਾਂ ਹੈ ਦੁਪਹਿਰ ਦਾ ਦੋਸਤੋ, 1 ਵੱਜਣ ਡਿਆ ਤੇ ਮਾਰਨਿੰਗ ਜਿਹੜੀ ਚਵਾਈ ਇਹਦੀ ਕਰ ਦਿੱਤੀ ਹੈ।
ਹਾਂਜੀ ਹਾਂਜੀ। ਠੰਡੀ ਠੰਡੀ ਬੜੀ ਵੀਰੇ।
ਠੀਕ ਹੈ ਜੀ। ਸਟੇਟ ਪੜਾ HF ਦੇ ਵਿੱਚ ਕ੍ਰਾਸ ਬਰੀਡ ਆ ਗਈ ਆ। ਕੋਈ ਗਰਮੀ ਗੁਰਮੀ ਦਾ ਬਾਹਲਾ ਇਹਨੂੰ ਚੱਕਰ ਨਹੀਂਗਾ। ਆਹ ਦੇਖੋ, ਆ ਲਿਓ ਅੰਮ੍ਰਿਤ।
ਬਾਕੀ ਢਾਂਚੇ ਢੂੰਚੇ ਦੀ ਚੰਗੀ ਆ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬਹੁਤ ਵਧੀਆ ਵਾ। ਸ਼ਾਮ ਦੀ ਬਿਲਕੁਲ ਚਵਾਈ ਦੇ ਸਮੇਂ ਜਾਂਦਿਆਂ ਕਰਮਾਂ ਵਾਲੀ ਦੱਖ ਦੁੱਖ ਹੋਰ ਦੇਣੀ ਸ਼ੁਰੂ ਹੋ ਜਾਊਗੀ, ਠੀਕ ਆ। ਸੋ ਰੰਗ ਪ੍ਰਿੰਟ ਬਹੁਤ ਵਧੀਆ, ਠੀਕ ਆ ਜੀ। ਜਿੱਦਾਂ ਆਪਾਂ ਗੱਲ ਕਰਦੇ ਨੇ ਫੈਸ਼ਨ ਰੰਗ ਬਾਜ ਆ ਕਰਮਾਂ ਵਾਲੀ, ਥਣ ਮੁੱਠੀ ਮੁੱਠੀ ਆ। ਚਵਾਈ ਦੀ ਫਿਰ ਓਕੇ ਰਿਪੋਰਟ ਆ ਅਮਰਤ?
ਵੀਰੇ ਐਨ ਵਰਦੀ ਨਹੀਂ ਹੈਗੀ।
ਠੀਕ ਆ ਬਾਈ। ਲਓ ਵੀ ਠੀਕ ਆ ਜੀ, ਚੋਣ ਚਵਾ ਦੀ ਓਕੇ ਆ। 20 ਕਿਲੋ ਬੋਲੇ ਤੋਂ ਦੋਸਤੋ ਸਟਾਰਟਿੰਗ। ਇਹ ਤੁਸੀਂ ਵੇਖ ਸਕਦੇ ਜੀ, ਇੱਕ ਬਹਿਣੀ ਵਾਲੀ ਸਾਈਡ ਤੋਂ ਵੇਨਸ ਵੂਨਸ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ।
ਠੰਡੀ ਠੰਡੀ ਬੜੀ।
ਆਹ ਕਰੋ ਚੈੱਕ।
ਹਾਂ ਵੇ।
ਆਹ ਲਓ ਜੀ, ਕੋਈ ਦੋ ਦੋ ਧਾਰਾਂ ਮਾਰ ਕੇ ਦਿਖਾ ਰਹੇ ਆ ਤੁਹਾਨੂੰ, ਕਰੋ ਚੈੱਕ, ਠੀਕ ਆ ਜੀ।
ਚਵਾਈ ਬਹੁਤ ਸੋਹਣੀ,
ਸੋ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ ਤੇ ਪੂਰਾ ਮੁੱਠੀ ਥਣ, ਠੀਕ ਆ ਜੀ। ਪਸਮ ਪਸਮ ਕੇ ਥਣ ਹੋਰ ਵੀ ਤਕਰੀਬਨ ਬਾਹਰ ਨਿਕਲ ਆਉਂਦਾ।
ਬਹੁਤ ਜ਼ਿਆਦਾ ਚੰਗਾ ਕਰਦੀ
ਅਮਰਤ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਵੀਰੇ। ਮੁੱਲ ਵੱਛੀ ਦਾ ਲੱਖ ਕਰ ਲਈਏ, 95 ਕਰ ਲਈਏ, 90 ਦੀ ਦੇਵਾਂਗੇ।
90 ਦੀ।
ਹਾਂਜੀ,
ਹਾਂ ਨਾ ਹੀ ਆ ਕਿ ਵਿੱਚੋਂ ਹੁੰਦਾ ਮਾਨਤਾ?
ਥੋੜਾ ਬਹੁਤਾ ਛੋਟ ਛੱਪਾ ਕਰਦਾ ਵੀਰ।
ਠੀਕ ਆ,
30 ਲੀਟਰ ਦੁੱਧ ਵੱਛੀ ਦਿੰਦੀ ਰਹੀ ਆ।
ਹਾਂ
ਹਾਂ, ਅੱਜ ਇਹਨੂੰ ਚੌਥਾ ਤੋਂ ਪੰਜਵਾਂ ਦੇਣਾ ਤੇ 20 ਕਿਲੋ ਆਪਾਂ ਤੋਲ ਕੇ ਦੇਵਾਂਗੇ ਕਿਲੋ ਵਾਲਾ।
ਠੀਕ ਆ ਬਾਈ।
ਹਾਂਜੀ, ਲੀਟਰ ਨਾਲ ਮਾਰ ਦਾਂਗੇ, ਕੰਡੇ ਦੇ ਨਹੀਂ ਆਪਾਂ ਲਾਉਂਦੇ, ਲੀਟਰਾਂ ਨਾਲ ਮਿਣ ਕੇ ਦੇਵਾਂ।
ਹਾਂ ਵੀ ਲੀਟਰ ਮਾਰ ਦਾਂਗੇ ਹਾਂ।
ਹਾਂਜੀ
ਠੀਕ ਆ, 90,000 ਦੀ। ਸੋ 90,000 ਦੀ ਦੋਸਤੋ ਇਹ ਅੱਜ ਮਿਲ ਜੂਗੀ ਕੋਈ 3-4 ਦਿਨਾਂ ਦੇ ਦੌਰਾਨ, ਠੀਕ ਆ ਜੀ।
ਹਾਂ, 90। ਝੋਲੀ ਝੋਲੀ ਵੇਖੋ ਕਿੰਨੀ ਬਹੁਤ ਜ਼ਿਆਦੀ ਚੰਗੀ ਵਹਿੜ ਆ, ਵੱਡੀ ਆ।
ਚਵਾਈਆਂ ਚਬੂਈਆਂ ਚ ਹੁਣ ਕਰਮਾਂ ਵਾਲੀ ਆਉਂਦੀ ਜਾਂਦੀ ਹੈ, ਜੜੂਗੀ ਦੁੱਧ ਹਨਾ, ਪੀਕ ਪੂਕ ਚੰਗਾ ਕਰਾਊਗੀ ਮਹੀਨੇ ਕੁ ਤੱਕ।
ਹਾਂ ਹਾਂ ਵੀਰੇ, ਗਰਮੀ ਆ, ਜਿੱਦਾਂ ਨਾਰਮਲ ਸੇਵਾ ਤੇ ਵੀ ਜ਼ਿਆਦਾ ਨਹੀਂ, 25-26 ਲੀਟਰ ਦੁੱਧ ਦੇਈ ਜਾਣਾ।
ਹਾਂ
ਹਾਂ, ਠੰਡੀ ਠੁੰਡੀ ਬਹੁਤ ਆ।
ਠੀਕ ਆ,
ਆ ਵੇਖੋ।
ਠੀਕ ਆ ਜੀ।
ਹਾਂਜੀ, ਉਹ ਚ 90 ਛੋਟ ਛੱਪਾ ਕਰਾਂਗੇ।
ਇਸ ਤੋਂ ਬਾਅਦ ਅਮਰ ਤੱਕ ਆਪਣੇ ਕੋਲ ਵੱਛੀ ਆ ਪਲੂਣ।
ਇਹ ਵੀਰੇ ਪਹਿਲਾ ਸੂਆ ਸੂਣੀ, ਇਹ 8 ਦਿਨ ਲੈ ਜੂਗੀ।
ਠੀਕ ਆ, 8 ਕੁ ਦਿਨ। ਲਓ ਵੀ 8 ਕੁ ਦਿਨ ਦੋਸਤੋ ਇਹ ਵੀ ਕੱਢ ਜੂਗੀ ਆਰਾਮ ਨਾਲ। ਪਲੂਣ ਪਹਿਲਾ ਸੂਆ ਵੱਛੀ ਹੈ। ਬਾਕੀ ਰੋਬ ਰਾਬ ਕਰੋ ਚੈੱਕ, ਪਿੰਕ ਗੁਲਾਬੀ ਅੱਡਰ ਆ, ਰੰਗ ਬਾਜਾ ਕਰਮ ਵਾਲੀ, ਮੋਟੇ ਡਾਬਾ ਬਲੈਕ ਤੇ ਵਾਈਟ, ਬੂਥੀ ਬਾਥੀ ਬਹੁਤ ਸੋਹਣੀ ਆ।
ਠੰਡੀ ਵੇਖੋ ਠੰਡੀ। ਹਾਂਜੀ ਹਾਂਜੀ,
ਬੋਦੀ ਤੁਸੀਂ ਵੇਖੋਗੇ, ਛੋਟਾ ਕੰਨ, ਬੋਦੀ ਤੇ ਪੂਰੀ ਨਿੱਗਰ ਆ ਪਿੰਡੇ ਦੀ, ਠੀਕ ਆ। ਆਹ ਦੇਖੋ, ਸੋ ਪਲੂਣ ਪਹਿਲਾ ਸੂਆ ਵੱਛੀ ਆ।
ਗਰਮੀ ਝੱਲਣ ਵਾਲੀ ਆ ਵੀਰੇ ਵੀ, ਕ੍ਰੋਸ ਹੀ ਆ।
ਆਹ ਕਰੋ ਚੈੱਕ, ਠੀਕ ਆ ਜੀ।
ਤੋਰਾ ਤੂਰਾ ਬੜਾ ਵਛੀ।
ਬਣ ਚੰਗੀ ਜਾਊ ਵੀਰ।
ਹਾਂ, ਨਹੀਂ ਖੁੱਲਣ ਖੱਲਣ ਚੰਗਾ ਡਈ ਥੱਲਿਓ।
ਪੋਲੇ ਲੇਵੇ ਦੀ ਆ ਇਹ, ਕਸਮੇ ਲੇਵੇ ਦੀ ਨਹੀਂ ਇੱਧਰ।
ਹਾਂ, ਤੇ ਝੋਲਾ ਝਾਲਾ ਬੜਾ ਚੰਗਾ ਸੋਹਣਾ ਬਣਾ ਲੂ ਥੱਲਿਓ।
ਆਵੇ ਆਵੇ ਪੋਲਾ ਲੇਵਾ ਕੁੜੀ ਆ, ਬਣਨ ਵਾਲਾ ਸਾਰਾ ਹੀ।
ਆਹ ਦੇਖੋ।
ਆ ਵੇਖੋ ਢਿੱਲਾ ਬਸੀ ਥੱਬੇ ਆ ਲੇਵਾ ਕਰਨਾ, ਫਿਰ ਠੰਡੀ ਬਹੁਤ ਆ। ਵੇਖੋ ਹਾਂ ਐ ਲੈ।
ਨਹੀਂ ਕਰੂਗੀ ਖੁਸ਼ ਕੇ। ਲੈ ਵੀ ਠੀਕ ਆ ਜੀ। ਸੋ ਜਿੰਨੀ ਕੁ ਆਪਾਂ ਇਹ ਤੋਂ ਰੱਖਦੇ ਆ ਆਸ, ਠੀਕ ਆ ਜੀ, ਉਹਨਾਂ ਕੁ ਬਣ ਜਾਣਾ ਇਹਨੇ ਕਰਮ ਵਾਲੀ ਨੇ।
ਹਾਂਜੀ, ਪਹਿਲਾਂ ਵੈਸੀ ਦੁੱਧ 20 ਕਿਲੋ ਦੇਣਾ ਵੀਰ ਨੇ।
ਵੱਛੀ ਸੋਹਣੀ ਆ, ਪਹਿਲਾ ਸੂਆ ਸੂਣ ਵਾਲੀ ਆ।
ਹਾਂ,
ਤੇ ਬਾਕੀ ਪਿੰਡੇ ਪੁੰਡੇ ਦੀ ਤੁਸੀਂ ਵੇਖੋਗੇ ਬਿਲਕੁਲ ਪੋਲੇ ਪਿੰਡੇ ਦੀ, ਪੇਟ ਪੂਟ ਕੋਈ ਛਾਂਟਵਾਂ ਜਾਂ ਸਰੀਰ ਆ ਕੋਈ ਵਾਧੂ ਕੋਈ ਫਾਇਰ ਨਹੀਂ।
ਬਰੀਕ ਆ ਜਿੰਨੀ ਵੀ ਹੈਗੀ। ਅਜੇ ਵੀਰੇ ਕੱਲ ਆਈ ਵਛੀ, ਖਾ ਪੀ ਕੇ ਬਣਨ ਵਾਲੀ ਆ ਨਾ ਖਾਊ।
ਹੂੰ ਹੂੰ ਵੀ ਇੱਕ ਅੱਧਾ ਦਿਨ ਆ ਕੇ ਪਸ਼ੂ ਕਹਿੰਦਾ ਪੱਠਾ ਡੱਕਾ ਹੀ ਨਹੀਂ ਉਹਨਾਂ ਖੁੱਲ ਕੇ ਖਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂ
ਮਾਲ ਵੀਰੇ ਤੈਨੂੰ ਪਤਾ ਰੋਜ਼ ਹੀ ਵਿਕਦਾ ਆਪਣਾ, ਲੋਕਲ ਬੜਾ ਮਾਲ ਵਿਕਦਾ।
ਹਾਂ, ਹੁਣ ਵਾਂਢੇ ਆਪ ਜਾਈਏ ਤੇ ਭੈਣ ਭਰਾ ਸੇਵਾ ਬਥੇਰੀ ਕਰਦੇ, ਆਪ ਹੀ ਸੰਗੀ ਜਾਈਦਾ ਵੀ ਇੰਨੀ ਨਾ ਕਰੋ।
ਹਾਂਜੀ ਹਾਂਜੀ।
ਹੈਂ, ਲਓ ਵੀ ਕਰੋ ਜਾ ਕੇ, ਠੀਕ ਆ।
ਬਹੁਤ ਜ਼ਿਆਦਾ ਚੰਗੀ ਵੀਰੇ ਵਛੀ, ਬਰੀਕ ਵੇਖੋ ਕਿੰਨੀ, ਕੋਈ ਮੋਟੇ ਚੰਮ ਦੀ ਨਹੀਂ ਹੈਗੀ।
ਹਾਂ ਲੈ, ਹਾਂ 65 ਦੀ
ਤਰ 65 ਦੀ ਦੇ ਦਾਂ। ਹਾਂ, ਤਿੰਨ ਲੈਸ ਕਰਦਾ 62,000 ਦੀ ਦੇਣੀ।
ਆ, ਗਰਮੀ ਆ ਕਰਦੀ ਆ ਮਾਨ ਮੂੰਹ ਹੈ।
ਹਾਂਜੀ, 62 ਦੀ ਦੇ ਦਾਂ।
62 ਦੀ।
ਹਾਂਜੀ
ਲਓ ਵੀ 62,000 ਦੀ ਦੋਸਤੋ ਅਮਰਤਾਂ ਦਾ ਵੀ ਵੈੜ ਦੇ ਦਿਆਂਗੇ।
ਹਾਂਜੀ।
ਬਾਕੀ ਤੁਹਾਡੇ ਸਾਹਮਣੇ ਆ ਬਾਡੀ ਸਟਰਕਚਰ ਵੇਖ ਸਕਦੇ ਤੁਸੀਂ, ਹਾਈਟ ਕੱਦ ਵੇਖ ਸਕਦੇ ਜੇ, ਵੱਡੀ ਆ।
ਵੱਡੀ ਵੈੜ ਆ ਵੀਰੇ। ਹਾਂ,
ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਛੱਡਦਾ ਨਹੀਂਗਾ ਕੋਈ ਮੇਰਾ ਵੀਰ। ਬਾਕੀ ਨਵਾਂ ਅੰਗ ਪੱਖ ਆ, ਕੋਈ 5-7 ਸੂਬੇ ਪੀਣ ਵਾਲਾ ਪਸ਼ੂ ਆ, ਠੀਕ ਆ।
ਬਹੁਤ ਜ਼ਿਆਦਾ ਚੰਗੀ ਵੀਰੇ, ਹੋ ਗਈ ਦੰਦਾਂ 'ਚ ਆਪਾਂ ਚੈੱਕ ਨਹੀਂ ਕੀਤੀ।
ਹਾਂ ਠੀਕ ਆ। ਅੱਗੇ ਇੱਕ ਅਮਰਤ ਆਪਣੇ ਕੋਲ ਮੱਝ ਆ ਗਈ ਵੀਰੇ, ਇਹ ਵੀ ਗੱਭਣ, 6 ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ ਆ, 5 ਕਿਲੋ ਧਾਰਾਂ ਵੀ ਆ।
ਇਹ ਛਿਆਂ ਦੀ ਹੈ ਵੀਰੇ। ਪੰਜ, ਨਹੀਂ ਨਹੀਂ ਵੀਰੇ, 5 ਕਿਲੋ। ਹਾਂ, ਚਾਰ ਦੀ ਫੁੱਲ ਗਰੰਟੀ।
ਲਓ ਵੀ 5 ਕਿਲੋ ਦੋਸਤੋ ਦੁੱਧ ਵੀ ਹਾਜ਼ਰ ਆ, ਠੀਕ ਆ ਜੀ। 5 ਕਿਲੋ ਦੁੱਧ ਤੇ 6 ਮਹੀਨਿਆਂ ਦੀ ਗੱਭਣ।
ਹਾਂ ਵੀਰੇ ਤੀਜਾ।
ਕਿੰਨਵਾਂ ਸੂਆ ਸੂੰਦੀ ਅੱਗੇ? ਲਓ ਤੀਜਾ ਸੂਆ ਅਮਰਤਾਂ ਦਾ ਵੀ ਸੂੰਦੀ ਆ ਅੱਗੇ। ਚੋਣ ਚਵਾ ਦੀ ਅਮਰਤ ਕਿੱਦਾਂ?
ਵਧੀਆ ਵੀਰੇ ਚਵਾਈ
ਬਰਾਬਰੂ ਚਾਰੇ ਤੁਹਾਨੂੰ ਓਕੇ ਆ, ਠੀਕ ਆ।
ਆ ਪੋਲੀ
ਸੋ ਇਹ ਜਿਹੜੀ ਦੋਸਤੋ ਹਾਈਟ ਕੱਦ ਵਿੱਚ ਆ, ਬਿਲਕੁਲ ਸਿੰਗਲ ਹੱਡੀ ਦੇ ਵਿੱਚ, ਤੀਜਾ ਸੂਆ ਮੰਨ ਲਿਓ ਭਾਵੇਂ, ਆਪਦੀ ਸਮਝ ਵੇਖ ਲਿਆ ਜੇ। 6 ਮਹੀਨਿਆਂ ਦੀ ਕਰਮਾਂ ਵਾਲੀ ਗੱਭਣ ਤੇ 5 ਕਿਲੋ ਦੁੱਧ ਮਿਲਦੀ ਪਹਾੜੇ ਤੇ ਆ ਕਿ ਕਿਵੇਂ?
ਵੀਰੇ, ਟੀਕੇ ਲਾਇਆ ਆਪਣੇ ਉੱਥੇ ਭਾੜੇ।
ਠੀਕ ਆ। ਇਹ ਹੱਥਲ ਪਸ਼ੂ ਆ ਤੇ ਤੋਕੜ ਗੱਭਣ ਪਸ਼ੂ ਆ, ਠੀਕ ਆ ਜੀ।
ਹਾਂਜੀ, ਲੱਤਾਂ ਨਹੀਂ ਮਾਰਦੀ ਚਵਾਊ ਬਾਲਟੀ ਜੀ।
ਕਈ ਵਾਰ ਆਪਾਂ ਕਹਿ ਵੀ ਦਿੰਦੇ ਆ ਵੀ ਜਿੱਥੇ ਚਲੋ ਕਈ ਵਾਰ ਪਹਾੜੇ ਤੇ ਮਿਲਦਾ, ਧਾਰ ਤੇ ਮਿਲਦਾ ਜਾਂ ਟੀਕੇ ਤੇ ਮਿਲਦਾ, ਦੱਸਣਾ ਵੀ ਚਾਹੀਦਾ। ਤੇ ਨਵੀਂ ਥਾਂ ਤੇ ਪਸ਼ੂ ਆਉਂਦਾ, ਠੀਕ ਹੈ ਜੀ। ਇੱਕ ਅੱਧਾ ਦਿਨ ਇਹਨੂੰ ਕੱਲ ਸ਼ਾਇਦ ਅੱਜ ਭਲਕ ਕੱਲ ਹੀ ਆਈ ਆਪਣੇ ਕੋਲ, ਠੀਕ ਆ ਬਾਈ।
ਹਾਂਜੀ ਹਾਂਜੀ।
ਸੋ ਸਮਾਂ ਅੱਗੇ ਦੋਸਤੋ 4 ਮਹੀਨੇ ਦਾ ਪਿਆ, ਠੀਕ ਹੈ ਜੀ। 6 ਮਹੀਨਿਆਂ ਦੀ ਗੱਭਣ ਤੇ 5 ਕਿਲੋ ਧਾਰਾਂ।
ਠੰਡੀ ਠੰਡੀ ਵੇਖੋ।
ਹਾਂ ਠੀਕ ਆ। ਇਹਦਾ ਅੰਮ੍ਰਿਤ ਕੀ ਰੱਖਿਆ ਮੁੱਲ?
ਵੀਰੇ ਮੁੱਲ 70 65 ਦੀ ਦੇ ਦਾਂਗੇ ਵੀ, 60 ਦੀ ਹਾਂ ਨਾ ਦੇਣੀ ਆ।
65 ਦੀ, 60 ਦੀ ਐਂਡ ਹੀ ਹੈ ਬਸ ਹੈ।
ਹਾਂਜੀ, 6 ਮਹੀਨੇ ਦੀ ਗੱਭਣ, 5 ਕਿਲੋ ਦੁੱਧ ਆ ਵੀਰ, ਜਾਇਜ਼ ਹੀ ਰੇਟ ਪਾਇਆ ਆਪਾਂ, ਮਹਾ ਨਹੀਂ ਪਾਇਆ।
ਠੀਕ ਆ ਵੀਰੇ, ਠੀਕ ਆ। ਆ ਨਹੀਂ ਚਲੋ ਸੋਤਰ ਹੀ ਆ ਮੁੱਲ।
ਤੁਹਾਨੂੰ ਪਤਾ ਵੀਰੇ ਗੱਭਣ ਵੀ ਆ, ਦੁੱਧ ਵੀ ਦਿੰਦੀ 4-5 ਕਿਲੋ।
ਹਾਂ ਨਾ ਇਹ ਕਿਹੜਾ ਵੀ ਚਲੋ ਦੁੱਧੋਂ ਭੱਜੀ ਡਰਾਈ ਆ, ਚਾਹ ਪਾਣੀ ਚੰਗਾ ਡੰਗਾ ਸਾਰਦੀ ਆ ਇੱਕ ਪਾਸੇ।
ਹਾਂ ਹਾਂਜੀ, ਅਜੇ ਮਹੀਨਾ ਦੋ, ਡੇਢ ਮਹੀਨਾ ਦੋ ਮਿਲ ਸਕਦੀ ਹੈ ਚੋਣੀ ਹੋਵੇ।
ਹਾਂ ਵੀ ਚਲੋ ਕੋਈ ਵੰਡ ਪੁਰੇਵਾ ਪਈ ਜਾਵੇ ਤੇ
ਛਿਆਂ ਦੀ ਇੱਕ ਦਿਨ ਨਾ ਘੱਟ ਹੋਊ, ਛਿਆਂ ਦੀ ਚੈੱਕ ਪਾ ਪੂਰੀ।
ਠੀਕ ਆ।
ਹਾਂਜੀ
ਲਓ ਵੀ 6 ਮਹੀਨਿਆਂ ਦੀ ਦੋਸਤੋ ਇਹ ਨੈਟ ਜਿਹੜੀ ਚੈੱਕ ਪਾਸ ਆ, 60,000 ਦੀ ਹਨਾ।
ਹਾਂਜੀ ਸਰ।
ਸੋ 60,000 ਦੀ ਇਹ ਮੱਝ ਮਿਲ ਜੂਗੀ, ਠੀਕ ਆ ਜੀ। ਗਾਂ ਤੀਜਾ ਸੂਆ ਇਹਨੇ ਸੂਣਾ, ਥਣਾ ਥੁਣਾ ਦੀ ਬਿਲਕੁਲ ਠੀਕ ਠਾਕ ਆ, ਕੋਈ ਫਾਲਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਭੂਰ ਤੇ ਕੋਈ ਫੁਹਾਰਾ ਛੱਟਾ ਨਹੀਂ।
ਹਾਂਜੀ ਹਾਂਜੀ
ਸੋ ਇਹ ਅੱਜ ਨਾਗ ਨੇ ਅੰਮ੍ਰਿਤ ਦੇ ਕੋਲ, ਠੀਕ ਆ ਜੀ। ਵੈਸੇ ਚਾਰ ਨਾਗ ਸੀ, ਇੱਕ ਵਹਿੜ ਜਿਹੜੀ ਅੱਜ ਹੀ ਸੇਲ ਕਰ ਦਿੱਤੀ ਆ, ਨਹੀਂ ਤੇ ਤੁਹਾਨੂੰ ਦਿਖਾਉਣੀ ਸੀ ਆਪਾਂ, ਉਹ ਵੀ ਗੱਭਣ ਸੀ।
ਵੀਰੇ, ਵੈੜ ਦੀ ਬਰੀਡ ਬਹੁਤ ਜ਼ਿਆਦੀ ਹੈ ਜੀ।
ਹਾਂ ਚੰਗੀ ਵੇਚ ਦਿੱਤੀ ਨਾ।
ਹਾਂਜੀ ਵੇਖੀ ਵੀਰੇ, ਇਹ ਸੁਲਤਾਨਪੁਰ ਏਰੀਏ ਲੈ ਗਏ ਵੀਰੇ।
ਹਾਂ ਠੀਕ ਆ।
ਸਵੇਰੇ ਵੀ ਆਏ, ਮੈਂ ਘਰੇ ਨਹੀਂ, ਮੋਗੇ ਮਈਆਂ ਲਾਉਣ ਗਿਆ ਸੀ ਆਪਾਂ, ਤੇ ਉਹ ਮੁੜ ਕੇ ਉਹ ਦੁਪਹਿਰੇ ਆਏ ਵੀਰ ਹੋਣੀ।
ਹਾਂ ਚੰਗੀ ਆ, ਲੋਲਾ ਪੋਲਾ ਥੱਲੇ ਕਾਫੀ ਜ਼ਿਆਦੀ ਹੈ ਨਾ, ਪੋਲੀ ਪਾਲੀ ਬਹੁਤ ਜ਼ਿਆਦੀ।
ਬਹੁਤ ਹੀ ਜ਼ਿਆਦੀ ਵੀਰ ਬਾਨਾ 30 32 ਲੀਟਰ ਵਾਲੀ।
ਹਾਂ ਮੱਝ ਹੀ ਹੈ ਕਿ ਬਾਕੀ ਤੁਸੀਂ ਵੇਖ ਸਕਦੇ ਜੇ।
ਹੂੰ
ਪਲੀ ਸੰਭੀ ਵੇਖੋ, ਦੂਜਾ ਕਿ ਸੂਆ ਸੂਣਾ ਸੀ ਇਹਨੇ?
ਹਾਂਜੀ, ਦੂਜਾ ਵੀਰੇ ਪਿਓ ਫਾਰਮ ਦੀ ਹੈ, ਦੰਦਾਂ 'ਚ ਹੀ ਹੈ ਵੀ।
ਲਓ ਵੀ ਗਾਂ ਦੂਜਾ ਸੂਆ ਸੂਣਾ ਸੀਗਾ। ਸੋ ਪਲੀ ਸੰਭੀ ਤੁਸੀਂ ਵੇਖ ਸਕਦੇ, ਚੰਗੀ ਨਿੱਗਰ ਸੀ ਕਰਮ ਵਾਲੀ, ਚਾਰ ਚੂਰ ਸਾਈਲੇਜ ਤੇ ਪਲੀ ਲੱਗਦੀ ਆ।
ਹਾਂਜੀ
ਥਣ ਵੀ ਕਰਮ ਨੂੰ ਬੜਾ ਵਧੀਆ ਲੱਗਾ ਸੀ, ਮੁੱਠੀ ਮੁੱਠੀ। ਚਲੋ ਇਹ ਹੁਣ ਸੋਲਡ ਆਊਟ ਆ, ਵੇਖ ਚੁੱਕੀ ਆ, ਠੀਕ ਆ ਜੀ।
ਹਾਂਜੀ
ਇਹਦੇ ਲਈ ਤੁਸੀਂ ਖਾਸ ਤੌਰ ਤੇ ਫੋਨ ਨਾ ਲਾਇਓ। ਆਹ ਜਿਹੜੀਆਂ ਤੁਹਾਨੂੰ ਆਪਾਂ ਤਿੰਨ ਮੱਝਾਂ, ਇੱਕ ਮੱਝ ਤੇ ਦੋ ਇਧਰ ਵਹਿੜਾਂ ਦਿਖਾਈਆਂ ਨੇ, ਇਹ ਫਾਰ ਸੇਲ ਆ।
ਵੀਰੇ ਬਹੁਤ ਚੰਗੀਆਂ ਵੱਛੀ ਆ, ਵੇਖੋ ਪਹਿਲਾਂ ਓਲੇ ਲੇਵੇ ਦੀ ਹੈ, ਉਹ ਪਸਮੇ ਲੇਵੇ ਦੀ ਕੋਈ ਮਤਲਬ।
ਹਾਂ ਨਹੀਂ ਨਹੀਂ ਬਹੁਤ ਸੋਹਣੀ, ਅੱਗੋਂ ਵੀ ਕਾਫੀ ਧੁੰਨ ਤੋਂ ਲੱਗੇ ਸਟਾਰਟ ਹੋ ਕੇ ਤੇ ਪਿੱਛੇ ਕਰੂਗੀ ਅਜੇ।
ਹਾਂ ਬਹੁਤ ਜ਼ਿਆਦੀ ਬਣੂ ਵੀਰੇ।
ਹਾਂ ਤੇ ਅਮਰ ਤੇ ਇੱਕ ਨੰਬਰ ਕਰ ਸਾਂਝੇ ਵੀਰ ਆਪਣੇ।
ਹਾਂਜੀ ਨੰਬਰ ਵੀਰੇ ਆਪਣਾ 81464 ਜਾਂ 2987 280 24 29 2 ਤੇ WhatsApp ਚੱਲਦਾ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣ ਡੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ ਇਸ ਅੱਡੇ ਤੋਂ। ਬਾਕੀ ਮੇਰਾ ਭਰਾ ਪੁੱਛਗਿੱਛ ਕਰਦੇ ਰਿਹਾ ਕਰੋ, ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।